ਜੋ ਨੰਬਰ 2 ਤਰੀਕਾ ਹੈ ਦੋਸਤੋ, ਕਿ ਬੱਚਿਆਂ ਨੂੰ ਘਰ ਦਾ ਕੰਮ ਕਰਨ ਲਈ ਉਤਸ਼ਾਹਿਤ ਕਰਨ, ਕੰਮ ਵਿੱਚ ਬਿਜ਼ੀ ਰੱਖਣ। ਮਤਲਬ ਖਾਣਾ ਖਾਣ ਵੇਲੇ ਬੱਚਿਆਂ ਨੂੰ ਕਹੋ ਕਿ ਖਾਣਾ ਪਾ ਕੇ ਘਰ ਦੇ ਮੈਂਬਰਸ ਨੂੰ ਫੜਾਉਣ ਜਾਂ ਚਾਦਰਾਂ ਦੀ ਡਸਟਿੰਗ ਕਰਨ, ਚਾਦਰਾਂ ਬਦਲਣ। ਜਿਵੇਂ ਕਿ ਜਦੋਂ ਬੱਚਾ ਮੋਬਾਈਲ ਦੇਖਣ ਲੱਗੇ ਤਾਂ ਉਸ ਨੂੰ ਕਹੋ ਕਿ ਪੁੱਤ, ਮਸ਼ੀਨ ਵਿੱਚੋਂ ਕੱਪੜੇ ਕੱਢੀਂ ਜਾਂ ਮਸ਼ੀਨ ਬੰਦ ਕਰੀਂ, ਜਾਂ ਬੱਚਿਆਂ ਦੀ ਘਰ ਵਿੱਚ ਖਾਣਾ ਬਣਾਉਣ ਵਿੱਚ ਹੈਲਪ ਲੈਣੀ ਚਾਹੀਦੀ ਹੈ, ਜਾਂ ਆਪਣੇ ਬਗੀਚੇ ਵਿੱਚ ਬੂਟਿਆਂ ਦੇ ਵਿੱਚ ਪਾਣੀ ਪਾਉਣ ਲਈ ਕਹਿਣਾ ਚਾਹੀਦਾ ਹੈ, ਜਾਂ ਬੱਚਿਆਂ ਨੂੰ ਕੁਝ ਜਿਵੇਂ ਕਿ ਮਿਊਜ਼ਿਕ ਦੇ ਪ੍ਰਤੀ ਇੰਟਰਸਟ ਪੈਦਾ ਕਰਨਾ, ਜਿਵੇਂ ਹਾਰਮੋਨੀਅਮ, ਤਬਲਾ ਵਜਾਉਣ ਲਈ ਕਹਿਣਾ ਚਾਹੀਦਾ ਹੈ, ਜਾਂ ਕਿਤਾਬਾਂ ਦੇ ਵਿੱਚ ਸਟੋਰੀਆਂ ਪੜ੍ਹਨ ਨੂੰ ਕਹਿਣਾ ਚਾਹੀਦਾ ਹੈ, ਜਾਂ ਪੇਂਟਿੰਗ ਕਰਨ ਨੂੰ ਕਹਿਣਾ ਚਾਹੀਦਾ ਹੈ, ਜਾਂ ਗੱਤੇ ਦੇ ਡੱਬਿਆਂ ਨਾਲ ਨਵੀਆਂ-ਨਵੀਆਂ ਚੀਜ਼ਾਂ ਬਣਾਉਣ ਨੂੰ, ਮਤਲਬ ਬੱਚਿਆਂ ਨੂੰ ਬਿਜ਼ੀ ਰੱਖਣਾ ਚਾਹੀਦਾ ਹੈ ਤਾਂ ਕਿ ਉਹਨਾਂ ਦਾ ਮੋਬਾਈਲ ਦੇ ਵਿੱਚ ਧਿਆਨ ਨਾ ਜਾ ਸਕੇ। ਅਤੇ ਬੱਚਿਆਂ ਨੂੰ ਆਪਣੇ ਗੁਰੂਆਂ ਦੀਆਂ ਧਾਰਮਿਕ ਮੋਟੀਵੇਸ਼ਨਲ ਕਹਾਣੀਆਂ ਸੁਣਾਓ, ਕਿਉਂਕਿ ਤਾਂ ਹੀ ਉਹਨਾਂ ਦਾ ਦਿਮਾਗ ਚੰਗੀਆਂ ਗੱਲਾਂ ਵੱਲ ਜਾਵੇਗਾ। ਅਤੇ ਨੰਬਰ 3 ਤਰੀਕਾ ਦੋਸਤੋ, ਅੱਜ ਕੱਲ੍ਹ ਭੱਜ ਦੌੜ ਵਾਲੀ ਜ਼ਿੰਦਗੀ ਵਿੱਚ ਮਾਤਾ ਪਿਤਾ ਬਹੁਤ ਵਿਅਸਤ ਰਹਿੰਦੇ ਹਨ, ਇਸ ਲਈ ਬਹੁਤ ਜ਼ਿਆਦਾ ਬੱਚਿਆਂ ਵਿੱਚ ਮੋਬਾਈਲ ਦੀ ਐਡਿਕਸ਼ਨ ਵੱਧ ਰਹੀ ਹੈ। ਇਸ ਲਈ ਮਾਤਾ ਪਿਤਾ ਨੂੰ ਕੁਆਲਿਟੀ ਆਫ ਟਾਈਮ ਜਾਂ ਜ਼ਿਆਦਾ ਤੋਂ ਜ਼ਿਆਦਾ ਟਾਈਮ ਬੱਚਿਆਂ ਨਾਲ ਬਿਤਾਉਣਾ ਚਾਹੀਦਾ ਹੈ। ਜੋ ਨੰਬਰ 4 ਤਰੀਕਾ ਹੈ ਦੋਸਤੋ, ਕਿ ਬੱਚਿਆਂ ਨੂੰ ਖੇਡਣ ਲਈ ਉਤਸ਼ਾਹਿਤ ਕਰਨਾ ਚਾਹੀਦਾ ਹੈ, ਜਿਵੇਂ ਕਿ ਗਲੀ ਦੇ ਵਿੱਚ ਸਾਈਕਲ ਚਲਾਉਣ ਲਈ ਜਾਂ ਸਵੀਮਿੰਗ ਲਈ ਜਾਂ ਹੋਰ ਕੋਈ ਸਪੋਰਟਸ ਐਕਟੀਵਿਟੀਜ਼ ਲਈ, ਜਾਂ ਉਹਨਾਂ ਨੂੰ ਪਾਰਕ ਲੈ ਕੇ ਜਾਓ। ਇਹ ਵੀ ਮੋਬਾਈਲ ਦੀ ਐਡਿਕਸ਼ਨ ਨੂੰ ਘਟਾਏਗਾ। ਅਤੇ ਨੰਬਰ 5 ਤਰੀਕਾ ਦੋਸਤੋ, ਜਦੋਂ ਤੁਹਾਡੇ ਬੱਚੇ ਸਕੂਲ ਤੋਂ ਆ ਜਾਣ ਤਾਂ ਉਹਨਾਂ ਦੇ ਨਾਲ ਕੁਆਲਿਟੀ ਟਾਈਮ ਬਿਤਾਉਣਾ ਚਾਹੀਦਾ ਹੈ। ਉਹਨਾਂ ਤੋਂ ਸਕੂਲ ਦੀਆਂ ਗੱਲਾਂ ਪੁੱਛਣੀਆਂ ਚਾਹੀਦੀਆਂ ਹਨ ਕਿ ਪੁੱਤ, ਸਕੂਲ ਵਿੱਚ ਕੀ ਕੀਤਾ, ਕਿਵੇਂ ਰਿਹਾ। ਉਹਨਾਂ ਨਾਲ ਆਪਣਾ ਮਜ਼ਬੂਤ ਰਿਸ਼ਤਾ ਬਣਾਉਣਾ ਚਾਹੀਦਾ। ਅਤੇ ਨੰਬਰ 6 ਤਰੀਕਾ ਦੋਸਤੋ, ਕਿ ਤੁਹਾਨੂੰ ਆਪਣੇ ਬੱਚਿਆਂ ਨੂੰ ਮੋਬਾਈਲ ਉੱਪਰ ਵੀਡੀਓ ਦਿਖਾ ਕੇ ਮੋਬਾਈਲ ਦੇ ਜ਼ਿਆਦਾ ਦੇਖਣ ਦੇ ਕੀ ਸਾਈਡ ਇਫੈਕਟਸ ਹੁੰਦੇ ਹਨ ਤੇ ਉਹਨਾਂ ਦਾ ਕੀ ਦਿਮਾਗ ਤੇ ਅਸਰ ਪੈਂਦਾ ਹੈ, ਇਸ ਬਾਰੇ ਉਹਨਾਂ ਨੂੰ ਪੂਰੀ ਜਾਣਕਾਰੀ ਦੇਣੀ ਚਾਹੀਦੀ ਹੈ। ਦੋਸਤੋ, ਅੱਜ ਕੱਲ੍ਹ ਮਾਤਾ ਪਿਤਾ ਵੀ ਬਹੁਤ ਜ਼ਿਆਦਾ ਟਾਈਮ ਮੋਬਾਈਲ ਤੇ ਬਿਤਾਉਂਦੇ ਹਨ ਅਤੇ ਜਿਸ ਨਾਲ ਬੱਚੇ ਵੀ ਮਾਤਾ ਪਿਤਾ ਦੀ ਨਕਲ ਕਰਦੇ ਹਨ। ਪਹਿਲਾਂ ਮਾਤਾ ਪਿਤਾ ਨੂੰ ਆਪ ਇਸ ਚੀਜ਼ ਤੇ ਅਮਲ ਕਰਨਾ ਚਾਹੀਦਾ ਹੈ। ਘਰ ਵਿੱਚ ਬੱਚਿਆਂ ਦੇ ਸਾਹਮਣੇ ਘੱਟ ਤੋਂ ਘੱਟ ਮੋਬਾਈਲ ਦਾ ਯੂਜ਼ ਕਰਨਾ ਚਾਹੀਦਾ ਹੈ ਤਾਂ ਕਿ ਬੱਚੇ ਸੁਧਰ ਸਕਣ। ਨੰਬਰ 7 ਤਰੀਕਾ ਹੈ ਦੋਸਤੋ, ਤੁਸੀਂ ਆਪਣੇ ਬੱਚਿਆਂ ਦੇ ਮੋਬਾਈਲ ਦੇ ਟਾਈਮ ਵੇਖਣ ਨੂੰ ਫਿਕਸ ਕਰੋ ਕਿ ਇੰਨਾ ਟਾਈਮ ਹੀ ਬੱਚੇ ਮੋਬਾਈਲ ਦੇਖ ਸਕਣਗੇ। ਜਦੋਂ ਉਹ ਖਾਣਾ ਖਾਣ ਤਾਂ ਉਹਨਾਂ ਦੇ ਮੋਬਾਈਲ ਦੇਖਣ ਤੋਂ ਰੋਕੋ ਅਤੇ ਬੱਚੇ ਕੀ ਮੋਬਾਈਲ ਉੱਪਰ ਦੇਖ ਰਹੇ ਹਨ, ਉਹਨਾਂ ਦੀ ਨਿਗਰਾਨੀ ਰੱਖਣੀ ਚਾਹੀਦੀ ਹੈ ਕਿ ਉਹ ਕੁਝ ਗਲਤ ਵੀਡੀਓ ਨਾ ਦੇਖਣ ਜਾਂ ਦੇਖਣ ਤੋਂ ਰੋਕਣਾ ਚਾਹੀਦਾ। ਅਤੇ ਨੰਬਰ 8 ਤਰੀਕਾ ਦੋਸਤੋ, ਕਿ ਤੁਸੀਂ ਆਪਣੇ ਮੋਬਾਈਲ ਤੇ ਪਾਸਵਰਡ ਲਗਾ ਕੇ ਰੱਖੋ ਤਾਂ ਕਿ ਬੱਚੇ ਜ਼ਿਆਦਾ ਮੋਬਾਈਲ ਨਾ ਯੂਜ਼ ਕਰ ਸਕਣ। ਅਤੇ ਨੰਬਰ 9 ਤਰੀਕਾ ਦੋਸਤੋ, ਕਿ ਚੱਲਦੀ ਗੱਡੀ ਵਿੱਚ ਜਾਂ ਬੱਸ ਵਿੱਚ ਆਪਣੇ ਬੱਚਿਆਂ ਨੂੰ ਮੋਬਾਈਲ ਨਹੀਂ ਦੇਖਣ ਦੇਣਾ ਚਾਹੀਦਾ ਦੋਸਤੋ, ਕਿਉਂਕਿ ਚੱਲਦੀ ਗੱਡੀ ਦੇ ਵਿੱਚ ਮੋਬਾਈਲ ਜ਼ਿਆਦਾ ਸਿਗਨਲ ਸਕੈਨ ਕਰਦਾ ਹੈ, ਇਸ ਦੇ ਨਾਲ ਜ਼ਿਆਦਾ ਰੇਡੀਏਸ਼ਨ ਨਿਕਲਦੀਆਂ ਜੋ ਬੱਚਿਆਂ ਲਈ ਸਿਹਤ ਲਈ ਬਹੁਤ ਹਾਨੀਕਾਰਕ ਹੋ ਸਕਦੀਆਂ ਹਨ। ਧੰਨਵਾਦ ਦੋਸਤੋ।